ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਕੌਰ ਹੈ ਤੇ ਮੇਰੇ ਫਾਰਮ ਦਾ ਨਾਮ Harjeet Dairy Farm ਹੈ। ਤੁਸੀਂ ਦੇਖ ਸਕਦੇ ਹੋ, ਮੈਂ ਅੱਜ ਤੋਂ ਅੱਠ ਸਾਲ ਪਹਿਲਾਂ ਇਹ ਕਾਰੋਬਾਰ ਸ਼ੁਰੂ ਕੀਤਾ ਸੀ। ਇੱਕ ਪਸ਼ੂ ਤੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਇੱਕ ਕਿਲੋ ਦੁੱਧ ਤੋਂ, ਜਿਹੜੀ ਕਿ ਅੱਜ ਮੈਂ ਅੱਜ ਮੈਂ ਵਧਾ ਕੇ ਪਹਿਲਾਂ ਇੱਕ ਆਪਣੀ ਸ਼ੋਪ ਕੀਤੀ ਹੈ ਕੈਂਟ ਤੋਪਖਾਨਾ ਆਰਮੀ ਏਰੀਏ ਦੇ ਵਿੱਚ, ਤੇ ਹੁਣ ਆਪਾਂ ਇਹ ਆਪਣੀ ਦੂਜੀ ਸ਼ੋਪ ਕੀਤੀ ਹੈ ਜੀ ਅੰਬਾਲਾ ਸਿਟੀ ਦੇ ਵਿੱਚ ਗਲੈਕਸੀ ਮਾਲ ਦੀ ਬੈਕ ਸਾਈਡ ਸੱਤ ਸੈਕਟਰ ਦੇ ਵਿੱਚ ਇਹ ਆਪਣੀ ਸ਼ੋਪ ਕੀਤੀ ਹੈ। ਤੇ ਮੈਂ ਮਹਿਲਾਵਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਆਪਣੇ ਉੱਤੇ ਆਤਮ ਨਿਰਭਰ ਬਣੀਏ ਤੇ ਆਪਾਂ ਆਪਾਂ ਕਿਸੇ ਦੀ ਮੰਗਣ ਦੀ ਬਜਾਏ ਆਪਾਂ ਖੁਦ ਕਮਾ ਕੇ ਆਪ ਖਾਈਏ। ਤੇ ਮੈਂ ਦੀਦੀ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਆਪਣੀ ਸ਼ੋਪ ਤੇ ਇਹਨਾਂ ਦੇ ਚਰਨ ਪਏ, ਤੇ ਮੈਂ ਬਹੁਤ ਬਹੁਤ ਧੰਨ ਹੋ ਗਈ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਆਪਣੇ ਸਾਰੇ ਪ੍ਰੋਡਕਟ ਆਲ ਓਰੀਜਨਲ ਦੁੱਧ ਦੇ ਹੁੰਦੇ ਆ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਵੱਡੀ ਗੱਲ ਮਹਿਲਾ ਬਾਰੇ ਕਹੀ ਹੈ। ਮਹਿਲਾ ਸਸ਼ਕਤੀ ਸਸ਼ਕਤੀਕਰਨ ਦਾ ਜਿਹੜਾ ਉਦਾਹਰਣ ਹੈ ਸਭ ਤੋਂ ਵੱਡਾ ਅੱਜ ਦੇਖਣ ਨੂੰ ਮਿਲ ਰਿਹਾ ਹੈ। ਅੱਜ ਆਪ ਜੀ ਨੂੰ ਆਪਾਂ ਰੂਬਰੂ ਕਰਾਵਾਂਗੇ ਭੈਣ ਹਰਜੀਤ ਕੌਰ ਜੀ ਨਾਲ। ਇਹ ਉਹ ਮਿਸਾਲ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਹਿਲਾ ਹੋਣ ਤੋਂ ਉੱਠ ਕੇ, ਮਹਿਲਾ ਤੋਂ ਉੱਤੇ ਉੱਠ ਕੇ ਇੱਕ ਪੁਰਸ਼ ਵਾਂਗੂ ਕੰਮ ਕੀਤਾ ਮਿਹਨਤ ਨਾਲ। ਇਹ ਅੱਜ ਜਿਹੜਾ ਆਪਾਂ ਦੇਖ ਰਹੇ ਹਾਂ ਸਥਾਨ, ਇਹ ਸਥਾਨ ਬਣਾਉਣ ਵਾਸਤੇ ਬਹੁਤ ਮਿਹਨਤ ਕੀਤੀ ਗਈ। ਮੈਂ ਹਰਜੀਤ ਕੌਰ ਜੀ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਵੇਖੋ, ਘਰ ਪਰਿਵਾਰ ਦੇ ਕੰਮਾਂ ਤੋਂ ਉੱਤੇ ਉੱਠ ਕੇ ਅੱਜ ਇੱਦਾਂ ਵੱਡਾ ਇਹਨਾਂ ਨੇ ਇੱਕ ਸ਼ੁੱਧ, ਮੈਂ ਦ- ਚਾਹਾਂਗੀ ਕਿ ਤੁਸੀਂ ਇਹਨਾਂ ਦੀ ਵੈਰਾਈਟੀ ਵਿਖਾਓ ਇੱਥੇ। ਜੇ ਹਰਜੀਤ ਕੌਰ ਡੇਅਰੀ ਦੇ ਨਾਂ ਤੋਂ ਇਹ ਸਥਾਨ ਬਹੁਤ ਵੱਡੇ ਤੌਰ ਤੇ ਫੇਮਸ ਹੈ। ਇਹ ਅੰਬਾਲਾ ਵਿਖੇ ਇੱਥੇ ਜਿਹੜਾ ਐਡਰੈਸ ਪੜਦਾ ਹੈ, ਇਹ ਆਪ ਜੀ ਦੇਖ ਸਕਦੇ ਹੋ ਜਿਹੜਾ ਬੋਰਡ ਤੇ ਲਿਖਿਆ ਹੋਇਆ ਹੈ। ਇਸ ਦੁਕਾਨ ਤੇ ਬਹੁਤ ਹੀ ਸ਼ੁੱਧ ਤੇ ਪਵਿੱਤਰ ਵਿਚਾਰਾਂ ਨਾਲ ਜਿਹੜਾ ਇੱਥੇ ਸਮਾਨ ਤਿਆਰ ਕੀਤਾ ਜਾਂਦਾ ਹੈ, ਉਹ ਵੀ ਆਪ ਜੀ ਵੇਖ ਸਕਦੇ ਹੋ। ਭਾਵੇਂ ਦੇਸੀ ਘੀ ਦੀ ਗੱਲ ਹੋਵੇ ਜਾਂ ਆਪ ਜੀ ਦੇਖ ਸਕਦੇ ਹੋ ਪਿਓਰ ਮਾਵਾ ਜਿਹਾ ਜਿਹੜਾ ਆਪਾਂ ਖੋਆ ਕਹਿੰਦੇ ਆ, ਉਹਦੇ ਨਾਲ ਬਹੁਤ ਸੋਹਣੀ ਸੋਹਣੀ ਇੱਥੇ ਮਿਠਾਈ ਬਣਾਈ ਜਾਂਦੀ ਹੈ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ। ਆਪ ਜੀ ਆਪਣੇ ਸਾਹਮਣੇ ਤਿਆਰ ਕਰਦੇ ਹੋਏ ਦੇਖ ਸਕਦੇ ਹੋ। ਵੇਖੋ, ਅੱਜ ਕੱਲ੍ਹ ਦੇ ਮਾਹੌਲ 'ਚ ਜਿਹੜੀ ਸਾਡੀ ਹੈਲਥ ਹੈ, ਸਵਾਸਥ ਹੈ, ਉਹ ਬਹੁਤ ਜ਼ਰੂਰੀ ਹੈ। ਹਰ ਕੋਈ ਚਾਹੁੰਦਾ ਹੈ ਸਾਨੂੰ ਬਹੁਤ ਪਿਓਰਿਟੀ ਨਾਲ ਸਾਨੂੰ ਇੱਕ ਖਾਣਾ ਮਿਲੇ, ਤੇ ਅੱਜ ਕੱਲ੍ਹ ਦੇ ਮਾਹੌਲ 'ਚ ਸਭੀ ਲੋਕੀ ਜਿਹੜਾ ਮਿੱਠਾ ਪਸੰਦ ਕਰਦੇ ਆ, ਖੋਇਆ ਪਸੰਦ ਕਰਦੇ ਆ, ਘਿਓ ਪਸੰਦ ਕਰਦੇ ਆ। ਤੇ ਮੈਂ ਇਹੀ ਕਹਾਂਗੀ, ਹਰਜੀਤ ਡੈਰੀ ਜਿਹੜੀ ਅੰਬਾਲਾ ਵਿਖੇ, ਇਹ ਆਪ ਜੀ ਐਡਰੈਸ ਵੇਖ ਰਹੇ ਹੋ, ਇੱਥੇ ਇੱਕ ਵਾਰੀ ਜ਼ਰੂਰ ਆਓ ਤੇ ਆ ਕੇ ਇਹ ਜਿਹੜਾ ਇਹਨਾਂ ਦਾ ਸਾਰਾ ਕੰਸੈਪਟ ਹੈ ਉਹ ਤੁਸੀਂ ਵੇਖੋ ਕਿ ਦੇਸੀ ਘਿਓ ਤੁਹਾਨੂੰ ਇਹ ਅਸੀਂ ਦਾਅਵਾ ਕਰਦੇ ਹਾਂ ਕਿਤੇ ਨਹੀਂ ਮਿਲ ਸਕਦਾ, ਕਿਉਂਕਿ ਮੈਂ ਖੁਦ ਇਹਨੂੰ ਟੇਸਟ ਕੀਤਾ ਹੈ। ਗਾਜਰ ਦਾ ਹਲਵਾ ਹੋਵੇ ਭਾਵੇਂ, ਇਹ ਤੁਸੀਂ ਘਰ ਵਾਂਗੂ ਇਹ ਬਣਾਇਆ ਹੋਇਆ ਹੈ ਬਹੁਤ ਸ਼ੁੱਧਤਾ ਤੇ ਪਿਓਰਟੀ ਦੇ ਨਾਲ। ਤੁਸੀਂ ਦੁੱਧ ਦੀ ਗੱਲ ਕਰੋ ਜੇ, ਇੱਥੇ ਆ ਕੇ ਸਰਦੀ ਦੇ ਵਿੱਚ ਦੁੱਧ ਵੀ ਪੀ ਸਕਦੇ ਹੋ। ਨਾਲੇ ਤੁਸੀਂ ਵੇਖ ਸਕਦੇ ਹੋ ਇੰਨੀ ਸਾਰੀ ਵੈਰਾਈਟੀ ਆ ਇਹਨਾਂ ਦੀ। ਜਿਵੇਂ ਮੈਂ ਹੁਣ ਇਹ ਟੇਸਟ ਕੀਤੀ ਸੀ ਬਰਫੀ, ਜਿਵੇਂ ਇਹ ਦੇਸੀ ਘਿਓ ਦੀ ਬਰਫੀ ਹੈ ਤੇ ਮਾਵਾ, ਇਹਦੇ ਕੋਈ ਖਰਾਬ ਨਹੀਂ ਹੁੰਦੀ, ਫਰਿੱਜ 'ਚ ਰੱਖਣ ਦੀ ਲੋੜ ਨਹੀਂ ਹੈਗੀ। ਤੇ ਮੈਂ ਤਾਂ ਇਹੀ ਕਹਾਂਗੀ ਕਿ ਇੱਦਾਂ ਦੀ ਜਿਵੇਂ ਸ਼ਖਸੀਅਤ ਹੁੰਦੀ ਹੈ, ਇੱਦਾਂ ਦੀ ਜਿਹੜੀ ਮਹਿਲਾ ਸਸ਼ਕਤੀਕਰਨ ਹੁੰਦੀ ਹੈ, ਉਹਨੂੰ ਆਪਾਂ ਸਪੋਰਟ ਕਰਨਾ ਚਾਹੀਦਾ ਹੈ, ਕਿਉਂਕਿ ਮੈਂ ਇੱਕ ਖੁਦ ਇੱਕ ਮਹਿਲਾ ਹੋਣ ਤੋਂ ਹੋਣ ਤੋਂ ਬਾਵਜੂਦ ਮੈਂ ਇਹ ਸਭ ਨੂੰ ਕਹਾਂਗੀ, ਸਾਰੀ ਭੈਣਾਂ ਨੂੰ ਮੈਂ ਅਪੀਲ ਕਰਾਂਗੀ, ਇੱਦਾਂ ਦੀ ਜਿਹੜੀ ਮਹਿਲਾ ਹੈ, ਇੱਦਾਂ ਦੀ ਜਿਹੜੀ ਇਹ ਹਰਜੀਤ ਕੌਰ ਜੀ ਨੇ ਜਿਹੜੇ ਤੁਹਾਡੇ ਸਾਹਮਣੇ ਰੂਬਰੂ ਕਰਾ ਰਹੇ ਹਾਂ, ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਆ, ਸਾਡੀ ਜਿਹੜੀ ਮਹਿਲਾ ਸਸ਼ਕਤੀਕਰਨ ਹੈ, ਉਹ ਵੀ ਅੱਗੇ ਆਉਣ ਤੇ ਇੱਦਾਂ ਦੇ ਕੰਮ ਕਰਕੇ ਆਪਣੇ ਇੰਡੀਪੈਂਡੈਂਟ ਹੋਣ, ਕਿਉਂਕਿ ਅੱਜ ਕੇ ਟਾਈਮ 'ਚ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ, ਆਪਣੇ ਪੈਰਾਂ 'ਤੇ ਖੜ੍ਹਨਾ ਬਹੁਤ ਜ਼ਰੂਰੀ ਹੈ। ਇਹ ਉਹ ਮਿਸਾਲ ਹੈ, ਮੈਂ ਐਪਰੀਸ਼ੀਏਟ ਕਰਦੀ ਹਾਂ ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੀ ਹਾਂ, ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਹਨਾਂ ਦਾ ਜਿਹੜਾ ਕਾਰੋਬਾਰ ਹੈ, ਇਹਨਾਂ ਦਾ ਜਿਹੜਾ ਇਹ ਕੰਸੈਪਟ ਇਹਨਾਂ ਨੇ ਲਾਇਆ ਹੈ ਹਰਜੀਤ ਡੇਅਰੀ ਦੇ ਨਾਂ ਤੋਂ, ਇੱਥੇ ਪਨੀਰ, ਘੀ ਜਿਹੜਾ ਵੀ ਕੁਝ ਮਿਲਦਾ ਇੱਥੇ, ਤੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ਣ। ਇਹਨਾਂ ਦਾ ਕਾਰੋਬਾਰ ਬਹੁਤ ਵੱਡਾ ਤੌਰ ਤੇ ਇੱਕ ਮੈਂ ਤਾਂ ਇਹ ਕਹਾਂਗੀ ਦੇਸ਼ਾਂ ਵਿਦੇਸ਼ਾਂ 'ਚ ਵੀ ਇਹਨਾਂ ਦਾ ਕਾਰੋਬਾਰ ਫੈਲੀਏ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਿਉਂਕਿ ਇਹ ਸਾਡੀ ਮਹਿਲਾ ਸਸ਼ਕਤੀਕਰਨ ਦਾ ਜਿਹੜਾ ਉਦਾਹਰਣ ਹੈ ਹਰਜੀਤ ਕੌਰ ਜੀ ਨੂੰ, ਜਿਹੜਾ ਆਪ ਜੀ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਅਸੀਂ ਇਹੀ ਕਹਾਂਗੇ, ਇਹੋ ਜਿਹੀ ਮਹਿਲਾ ਨੂੰ, ਇਹੋ ਜਿਹੀ ਕੁੜੀਆਂ ਨੂੰ ਤੁਸੀਂ ਸਪੋਰਟ ਕਰੋ ਤਾਂ ਕਿ ਇਹ ਆਉਣ ਵਾਲਾ ਸਮਾਂ ਮਹਿਲਾ ਆਪਣੇ ਬਾਰੇ ਸੋਚ ਸਕੀਏ। ਤੇ ਮੈਂ ਕਹਾਂਗੀ ਕਿ ਦੋ ਸ਼ਬਦ ਭੈਣ ਜੀ ਦੇ ਜਿਹੜੇ ਆਪ ਜੀ ਨੂੰ ਇੱਕ ਸੰਦੇਸ਼ ਵੀ ਕਿਵੇਂ ਇਹਨਾਂ ਨੇ ਇੱਕ ਸਟਾਰਟਅਪ ਕੀਤਾ ਤੇ ਅੱਜ ਕਿੱਥੇ ਪਹੁੰਚ ਗਿਆ, ਇੱਕ ਮਿਸਾਲ ਹੈ ਇਹ ਸਾਡੇ ਵਾਸਤੇ। ਤੇ ਮੈਂ ਕਹਾਂਗੀ ਦਰਸ਼ਕ, ਇਹ ਤੁਸੀਂ ਇਹਨਾਂ ਦੀ ਜ਼ੁਬਾਨੀ ਆਪਣੇ ਆਪ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਕੌਰ ਹੈ ਅਤੇ ਮੇਰੇ ਫਾਰਮ ਦਾ ਨਾਮ Harjeet Dairy Farm ਹੈ। ਤੁਸੀਂ ਦੇਖ ਸਕਦੇ ਹੋ, ਮੈਂ ਅੱਜ ਤੋਂ ਅੱਠ ਸਾਲ ਪਹਿਲਾਂ ਇਹ ਕਾਰੋਬਾਰ ਸ਼ੁਰੂ ਕੀਤਾ ਸੀ। ਇੱਕ ਪਸ਼ੂ ਤੋਂ ਮੈਂ ਸ਼ੁਰੂਆਤ ਕੀਤੀ ਸੀ ਅਤੇ ਇੱਕ ਕਿਲੋ ਦੁੱਧ ਤੋਂ, ਜਿਹੜੀ ਕਿ ਅੱਜ ਮੈਂ ਅੱਜ ਮੈਂ ਵਧਾ ਕੇ ਪਹਿਲਾਂ ਇੱਕ ਆਪਣੀ ਸ਼ੋਪ ਕੀਤੀ ਹੈ ਕੈਂਟ ਤੋਪਖਾਨਾ ਆਰਮੀ ਏਰੀਏ ਦੇ ਵਿੱਚ, ਅਤੇ ਹੁਣ ਆਪਾਂ ਇਹ ਆਪਣੀ ਦੂਜੀ ਸ਼ੋਪ ਕੀਤੀ ਹੈ ਜੀ ਅੰਬਾਲਾ ਸਿਟੀ ਦੇ ਵਿੱਚ ਗਲੈਕਸੀ ਮਾਲ ਦੀ ਬੈਕ ਸਾਈਡ ਸੱਤ ਸੈਕਟਰ ਦੇ ਵਿੱਚ ਇਹ ਆਪਣੀ ਸ਼ੋਪ ਕੀਤੀ ਹੈ। ਅਤੇ ਮੈਂ ਮਹਿਲਾਵਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਆਪਣੇ ਉੱਤੇ ਆਤਮ ਨਿਰਭਰ ਬਣੀਏ ਅਤੇ ਆਪਾਂ ਆਪਾਂ ਕਿਸੇ ਦੀ ਮੰਗਣ ਦੀ ਬਜਾਏ ਆਪਾਂ ਖੁਦ ਕਮਾ ਕੇ ਆਪ ਖਾਈਏ। ਅਤੇ ਮੈਂ ਦੀਦੀ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਆਪਣੀ ਸ਼ੋਪ 'ਤੇ ਇਹਨਾਂ ਦੇ ਚਰਨ ਪਏ ਅਤੇ ਮੈਂ ਬਹੁਤ ਬਹੁਤ ਧੰਨ ਹੋ ਗਈ ਹਾਂ। ਅਤੇ ਤੁਸੀਂ ਦੇਖ ਸਕਦੇ ਹੋ, ਆਪਣੇ ਸਾਰੇ ਪ੍ਰੋਡਕਟ ਆਲ ਓਰੀਜਨਲ ਦੁੱਧ ਦੇ ਹੁੰਦੇ ਆ ਜੀ। ਬਰਫੀ ਲਾ ਲਓ ਜੀ, ਪੇੜਾ ਲਾ ਲਓ, ਪਨੀਰ ਲਾ ਲਓ ਜੀ, ਹੁਣ ਗਰਮ ਦੁੱਧ ਹੈ ਜੀ, ਗਰਮ ਗਜਰੇਲਾ ਹੈ ਅਤੇ ਸਾਰੇ ਪ੍ਰੋਡਕਟ ਆਪਣੇ ਹੁੰਦੇ ਆ। ਅਤੇ ਮੈਂ ਹਰ ਇੱਕ ਵੀਡੀਓ ਅਪਲੋਡ ਕਰਕੇ, ਮੇਰੇ ਚੈਨਲ ਦਾ ਨਾਮ ਹੈ Harjeet Dairy Farm ਅਤੇ ਮੇਰਾ ਫੇਸਬੁੱਕ 'ਤੇ ਵੀ ਪੇਜ ਹੈ Harjeet Dairy Farm ਐਸੇ ਨਾਮ ਤੋਂ ਹੀ, ਉਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਤੇ ਨਾਲੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇੱਥੇ ਕਥਾ ਕਰਨ ਵਾਸਤੇ ਆਏ ਸੀ ਅੰਬਾਲਾ ਵਿਖੇ, ਤੇ ਜਦੋਂ ਮੈਨੂੰ ਪਤਾ ਲੱਗਾ ਬਈ ਇੱਦਾਂ ਦੀ ਇੱਕ ਮਹਿਲਾ ਜਿਹਨੇ ਬਹੁਤ ਮਿਹਨਤ ਕੀਤੀ ਹੈ ਤੇ ਬਹੁਤ ਸ਼ੁੱਧਤਾ, ਪਿਓਰਟੀ ਨਾਲ ਇਹ ਪ੍ਰੋਡਕਟ ਸਾਹਮਣੇ ਲਾਏ ਨੇ, ਦੇਸੀ ਘਿਓ ਤੇ ਦੁੱਧ, ਤੇ ਇਹਨਾਂ ਦੀ ਆਪਣੀ ਡੈਰੀ ਹੈਗੀ। ਬਹੁਤ ਮਿਹਨਤ ਨਾਲ ਇਹਨਾਂ ਨੇ ਅੱਠ ਸਾਲ ਤੋਂ ਬਹੁਤ ਵੱਡੀ ਮਿਹਨਤ ਕੀਤੀ ਹੈ। ਕਦੇ ਛੋਟਾ ਜਿਹਾ ਇੱਕ ਸ਼ੋਪ ਕਰਕੇ ਇਹ ਸਾਰਾ ਕੰਮ ਕਰਦੇ ਸੀ, ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਦਾ ਵੱਡਾ ਕਾਰੋਬਾਰ ਹੋ ਗਿਆ। ਤੇ ਮੈਂ ਲੋਕਾਂ ਨੂੰ ਇਹੀ ਕਹਾਂਗੀ ਕਿ ਇੱਥੇ ਆ ਕੇ ਇੱਕ ਵਾਰੀ ਇਹਨਾਂ ਨੂੰ ਵੀ ਜ਼ਰੂਰ ਸੇਵਾ ਦਾ ਮੌਕਾ ਦਈਏ ਤੇ ਤੁਸੀਂ ਟੇਸਟ ਕਰ ਸਕਦੇ ਹੋ, ਤੇ ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਮਹਿਲਾ ਸਸ਼ਕਤੀਕਰਨ ਦਾ ਉਦਾਹਰਣ ਤੁਹਾਡੇ ਸਾਹਮਣੇ ਅੱਜ ਹਰਜੀਤ ਕੌਰ ਜੀ ਨੂੰ ਅਸੀਂ ਵਿਖਾਇਆ ਹੈ, ਹੋਰ ਵੀ ਮਹਿਲਾ, ਹੋਰ ਵੀ ਬੱਚੀਆਂ ਇਸ ਤੋਂ ਪ੍ਰੇਰਿਤ ਹੋਣ ਤੇ ਇੰਡੀਪੈਂਡੈਂਟ, ਆਪਣੇ ਆਤਮ ਨਿਰਭਰ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ